ਹਾਂਜੀ ਕੀ ਹਾਲ ਆ ਸਾਰਿਆਂ ਦਾ ਉਮੀਦ ਆ ਠੀਕ ਠਾਕ ਹੋਮੋਗੇ ਮੈਂ ਨਾ ਇੱਕ ਪਿੱਛੇ ਜੇ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਇੱਕ ਪੱਤਰਕਾਰ ਕੁਛ ਬੈਠੇ ਟਾਣੀ ਦੇ ਵਿੱਚ ਇੱਕ ਮੁੰਡੇ ਨੂੰ ਪੁੱਛਦਾ ਕਿ ਤੁਸੀਂ ਇਹ ਨਾ ਬਜ਼ੁਰਗਾਂ ਕੋਲ ਵਹਿੰਦੇ ਹੋ ਇਹਨਾਂ ਕੋਲ ਕੀ ਕੁਝ ਹਾਸਲ ਕੀਤਾ ਕੀ ਕੁਝ ਸਿੱਖਿਆ ਉਹ ਮੁੰਡਾ ਹੱਸ ਕੇ ਜਵਾਬ ਦਿੰਦਾ ਕਹਿੰਦਾ ਸਿੱਖਿਆ ਸੁਖਿਆ ਤਾਂ ਇਹਨਾਂ ਕੋਲ ਕੁਝ ਨਹੀਂ ਤੀਵੇਂ ਥਲੇ ਵੀ ਲੱਗੇ ਹੋਏ ਆ ਤੇ ਅਸੀਂ ਵੀ ਲੱਗੇ ਹੋਏ ਆ ਉਹ ਮੋਰ ਇੱਕ ਜਿਹੜਾ ਬਜ਼ੁਰਗ ਬੈਠਾ ਸੀ ਉਹ ਇੱਕ ਦਮ ਉੱਲਰ ਕੇ ਕਹਿੰਦਾ ਕੌਣ ਥੱਲੇ ਲੱਗਿਆ ਹੋਇਆ ਓਏ ਗੱਲ ਕਰਾ ਮੇਰੀ ਨਵੀਂ ਪੀੜ੍ਹੀ ਕਹਿੰਦਾ ਥੱਲੇ ਲੱਗੀ ਹੋਈ ਅਸੀਂ ਤਾਂ ਪ੍ਰਵਾਹ ਨਹੀਂ ਕਰਦੇ ਓਏ ਸੋ ਉਹ ਨਾ ਵੀਡੀਓ ਬਹੁਤ ਵਾਇਰਲ ਹੋਈ ਐ ਮੈਂ ਟਿਕਟੌਕ ਤੇ ਪਾਈ ਹੋਈ ਆ ਪਾਕਿਸਤਾਨ ਵਿੱਚ ਬਹੁਤ ਦੇਖੀ ਗਈ ਤੇ ਉਹਨਾਂ ਨੇ ਬਹੁਤ ਉਤੇ ਕਮੈਂਟ ਵੀ ਕੀਤੇ ਤੇ ਬਖਰੇ ਜਿੱਦਾਂ ਉਹ ਕਹਿੰਦੇ ਇੱਕ ਵੀਡੀਓ ਦੇ ਉੱਤੇ ਉਹ ਆਵਾਜ਼ ਵੀ ਭਰੀ ਉਹ ਸੋ ਇਹ ਜਿਹੜੀ ਚੀਜ਼ ਕਿਉਂ ਇੰਨੀ ਪਪੂਲਰ ਹੋਈ ਇਹ ਤਾਂ ਇੱਕ ਨਤੀਜਾ ਨਿਕਲ ਕੇ ਸਾਹਮਣੇ ਆਇਆ ਉਹ ਜਿਹੜੇ ਮੁੰਡੇ ਨੇ ਗੱਲ ਕਹੀ ਸੀ ਨਾ ਉਹ ਬਿਲਕੁਲ ਸੱਚੀ ਸੀ ਉਹ ਜਿਹੜਾ ਬਜ਼ੁਰਗ ਅੰਕਲ ਔਖਾ ਜਿਹਾ ਹੋ ਕੇ ਔਖਾ ਦਿਲੋਂ ਤਾਂ ਨਹੀਂ ਹੋਇਆ ਸੀਗਾ ਵੈਸੇ ਚਲੋ ਐਕਸ਼ਨ ਲੈ ਗਿਆ ਮੌਕੇ ਤੇ ਉਹਦੀ ਬਾਅਦ ਵਿੱਚ ਵੀ ਇੱਕ ਵੀਡੀਓ ਆਈ ਸੀਗੀ ਕਹਿੰਦਾ ਹਾਂ ਯਾਰ ਘਰ ਫਿਰ ਕਈ ਦਿਨ ਰੋਟੀ ਨਹੀਂ ਮਿਲੀ ਕਹਿੰਦਾ ਔਖਾ ਰਿਆ ਕਹਿੰਦਾ ਤੇਰੀ ਵੀਡੀਓ ਨੇ ਪੰਗਾ ਪਾਤਾ ਸੀਗਾ ਇਹ ਜਿਹੜੀਆਂ ਚੀਜ਼ਾਂ ਆ ਹੋ ਰਹੀਆਂ ਸਮਾਜ ਦੇ ਵਿੱਚ ਬੰਦੇ ਜਿੰਨਾ ਮਰਜੀ ਕਹਿ ਲੈਣ ਵੀ ਸਾਡਾ ਤ압 ਦਬਾ ਜਾਇਦਾ ਅਸੀਂ ਥੱਲੇ ਨਹੀਂ ਲੱਗੇ ਅਸੀਂ じゃ ਪਰਵਾਹ ਨਹੀਂ ਕਰਦੇ ਇਹ ਸਾਰਾ ਝੂਠ ਵਾ ਅਸਲ ਵਿੱਚ ਸਾਰੇ ਥੱਲੇ ਲੱਗੇ ਹੋਏ ਆ ਜਿਹੜੀਆਂ ਜਨਨੀਆਂ ਨਾ ਬੀਬੀਆਂ ਪੈਣਾ ਵੀਡੀਓ ਨੂੰ ਦੇਖ ਰਹੀਆਂ ਉਹ ਭਲੀ ਭਾਤ ਜਾਣਦੀਆਂ ਸਾਰੇ ਗੱਲ ਨੂੰ ਹਾਂ ਮੰਨਦਾ ਕੋਈ 1 ਜਾਂ 2% ਹੋਊਗੇ 1-2% ਬੀਬੀਆਂ ਹੋਣਗੀਆਂ ਨਹੀਂ 98% ਰਿਜ਼ਲਟ ਜਿਹੜਾ ਆ ਪੋਜ਼ਿਟਿਵ ਹੀ ਆ ਰਿਹਾ ਇੱਕ ਨਾ ਲੀਡਰ ਨੂੰ ਉਹਦੇ ਜਿਹੜੇ ਸਹਿਯੋਗੀ ਕਹਿੰਦੇ ਵੀ ਮਹਾਰਾਜ ਭਾਬੀ ਹੁਣਾਂ ਨੂੰ ਸਮਝਾਇਆ ਕਰੋ ਵੀ ਉਹ ਤੁਹਾਡੀ ਲਾਲਬੱਤੀ ਵਾਲੀ ਗੱਡੀ ਜਿਹੜੀ ਤੁਹਾਡੇ ਨਾਲੋਂ ਵੱਧ ਉਹ ਯੂਜ਼ ਕਰ ਰਹੇ ਆ ਵੀ ਐਵੇਂ ਆਪੋਜੀਸ਼ਨ ਵਾਲੇ ਗੱਲ ਚੱਕੂਗੇ ਫਿਰ ਤੁਸੀਂ ਲਾਜਵਾਬ ਹੋਵੋਗੇ ਉਹ ਲੀਡਰ ਨੇ ਬੜਾ ਸੋਹਣਾ ਜਵਾਬ ਦਿੱਤਾ ਕਹਿੰਦਾ ਯਾਰ ਦਰਸਲ ਤੁਸੀਂ ਨਾ ਆਪੋਜੀਸ਼ਨ ਵਾਲਿਆਂ ਨੂੰ ਸਮਝਾਓ ਕਹਿੰਦਾ ਆਪੋਜੀਸ਼ਨ ਵਾਲਿਆਂ ਨੇ ਤਾਂ ਵੀ ਇੱਕ ਦੋ ਮੁੱਦੇ ਚੱਕੂਗੇ ਅਸਲ ਵਿੱਚ ਕਹਿੰਦਾ ਆਪੋਜੀਸ਼ਨ ਤਾਂ ਘਰ ਵਾਲੀ ਹੁੰਦੀ ਆ ਜਿਹੜੀ ਤੁਹਾਡੀ ਹਰ ਗੱਲ ਦਾ ਵਿਰੋਧ ਕਰਦੀ ਆ ਤੁਹਾਡੀ ਹਰ ਗੱਲ ਤੇ ਮੁੱਦਾ ਚੱਕਦੀ ਆ ਕਹਿੰਦੇ ਇਸ ਕਰਕੇ ਵੀਰ ਬਣੇ ਆਪੋਜੀਸ਼ਨ ਵਾਲਿਆਂ ਨੂੰ ਸਮਝਾਓ ਕਿ ਉਹ ਇਹ ਮੁੱਦਾ ਨਾ ਚੱਕਣ ਕੋਈ ਹੋਰ ਮੁੱਦਾ ਚੱਕਣ ਸੋ ਭਾਈ ਚਾਹੇ ਕੋ ਲੀਡਰ ਵਾ ਚਾਹੇ ਕੋ ਸਰਪੰਚ ਵਾ ਜਿੱਡਾ ਕੋ ਮਰਜ਼ੀ ਵੱਡਾ ਪੁਲਿਸ ਅਫਸਰ ਵਾ ਜਿੱਡਾ ਕੋ ਵੱਡਾ ਮਰਜ਼ੀ ਐਕਟਰ ਆ ਈਵਨ ਕਿ ਬਰਾ ਕੁਬਾਮਾ ਹੋਣਾਂ ਦੀ ਵੀ ਵੀਡੀਓ ਵਾਈਜ਼ ਹੀ ਨਾ ਮਿਸ਼ਲ ਉਹਦੇ ਕੋਲੋਂ ਫੋਨ ਚਪਟ ਕੇ ਖੋਂਦੀ ਆ ਤੇ ਉਹ ਵਿਚਾਰਾ ਤਰਸ ਦੀਆਂ ਹੀ ਅੱਖਾਂ ਨਾਲ ਦੇਖਦਾ ਰਹਿ ਗਿਆ ਸੀ ਸੋ ਦੇਖ ਲੋ ਦੁਨੀਆ ਦਾ ਨੰਬਰ 1 ਕੰਟਰੀ ਅਮਰੀਕਾ ਤੇ ਉੱਥੇ ਦਾ ਪ੍ਰਧਾਨ ਉਹ ਵੀ ਥਨੇ ਲੱਗਾ ਥਨੇ ਲੱਗਾ ਜਾਂ ਸਹਿਮਤੀ ਹੈ ਬਟ ਐਵਰ ਰਿਸਪੈਕਟ ਵੀ ਕਹਿ ਸਕਦੇ ਆ ਇਹਨੂੰ ਰਿਸਪੈਕਟ ਵੀ ਕਹਿ ਸਕਦੇ ਆ ਤੁਸੀਂ ਆਰੇ ਤੁਹਾਡੇ ਜਿੰਨੀ ਮਰਜ਼ੀ ਨਜ਼ਰ ਮਾਰ ਕੇ ਦੇਖ ਲਓ ਜਿੰਨੂ ਮਰਜ਼ੀ ਪੁੱਛ ਲਓ ਮਰਜ਼ੀ ਗੱਲ ਛੇੜ ਕੇ ਦੇਖੋ ਦੁਖੀ ਤੋਂ ਦੁਖ ਹੀ ਬੰਦੇ ਫਿਰਦੇ ਆ ਇਹਦਾ ਖਾਤੇ ਆ ਇਹ ਜਿਹੜੀਆਂ ਲੜਾਈਆਂ ਲੜਾਈਆਂ ਨਹੀਂ ਮੈਂ ਇਹਨਾਂ ਨੂੰ ਕਹਿ ਸਕਦਾ ਇੱਕ ਨਾ ਮਿੱਠੀ ਨੋਕਚੋਕ ਹੁੰਦੀ ਹੈ ਇਹ ਜਿਹੜੇ ਟਾਈਮ ਦੀ ਟਾਈਮ ਹੁੰਦੀ ਹੈ ਇਹ ਸਦੀਵੀ ਨਹੀਂ ਹੁੰਦੀ ਜਦੋਂ ਸਦੀਵੀ ਹੋ ਜਵੇ ਫਿਰ ਘਾਤਕ ਹੁੰਦੀ ਹੈ ਇਹ ਹੁੰਦੀ ਨਹੀਂ ਇਹ ਟਾਈਮ ਦੀ ਟਾਈਮ ਹੁੰਦੀ ਹੈ ਮੈਂ ਮਾਮਾ ਜੀ ਇੱਕ ਵਾਰੀ ਇਹਦੀ ਗੱਲ ਲੱਗੇ ਕਣ ਮਾਮਾ ਜੀ ਕਹਿੰਦੇ ਵੀ ਪੰਜਾ ਕਈ ਵਾਰ ਤਾਂ ਕਹਿੰਦਾ ਚੱਕ ਲੋ ਚੱਕ ਲੋ ਹੋ ਜਾਂਦੀ ਹੈ ਵੀ ਬੱਸ ਵੀ ਬੱਸ ਹੁਣ ਘੜੀ ਦੀ ਘੜੀ ਆ ਸਿਸਟਮ ਸਾਰਾ ਖਤਮ ਲੱਗਾ ਹੁਣ ਪਰ ਕਹਿੰਦਾ ਮੈਂ ਫੇਰ ਥੋੜੀ ਚਿਰ ਬਾਅਦ ਕਹਿੰਦਾ ਚੱਲ ਫੇਰ ਬਣਾ ਲਾ ਚਾਹ ਹੁਣ ਜੇ ਗੁੱਸਾ ਠੰਡਾ ਹੋ ਗਿਆ ਤਾਂ ਕਹਿੰਦਾ ਚਾਹ ਬਣ ਕੇ ਆ ਜਾਂਦੀ ਨਾਲ ਬਿਸਕੁਟ ਆ ਜਾਂਦੇ ਆ ਗੱਲ ਰਫਾ ਦਫਾ ਹੋ ਜਾਂਦੀ ਹੈ ਇਵੇਂ ਕਿ ਮੈਂ ਆਪਣੇ ਪਾਪਾ ਜੀ ਉਹਨਾਂ ਨੂੰ ਬਹੁਤ ਵਾਰੀ ਲੜਦਿਆਂ ਨੂੰ ਦੇਖਿਆ ਮਾਤਾ ਤੂੰ ਐਦਾਂ ਤੂੰ ਐਦਾਂ ਜੀਵੋ ਚੱਲ ਉਹ ਜਿਹੜੀ ਲੜਾਈ ਹੁੰਦੀ ਹੈ ਪਲ ਦੀ ਪਲ ਹੁੰਦੀ ਹੈ ਥੋੜੇ ਜਿਹਾ ਬਾਅਦ ਰਸਾ ਦਾਸਾ ਹੋ ਜਾਂਦੀ ਹੈ ਤੇ ਮੇਰਾ ਨੇਬਰ ਆ ਉਹਦੀ ਕੋਈ 90 90 ਕੇ ਸਾਲ ਦੀ ਏਜ ਹੋਣੀ ਆ ਗੋਰਾ ਆ ਮੈਂ ਕਿਹਾ ਪੌਲ ਵੀ ਤੂੰ ਇੰਨਾ ਤਾਂ ਸਫਰ ਵੀ ਨਹੀਂ ਕਰਦਾ ਜਿੰਨੀ ਤੂੰ ਗੱਡੀ ਤੋਂ ਨਰਿੰਨਾ ਬੀ ਇੰਨੀ ਗੱਡੀ ਕਹਤੇ ਤੋ ਨਾ ਨਵੀਂ ਗੱਡੀ ਹੈ ਤੇਰੀ ਹਨਾ ਉਹ ਕਹਿੰਦਾ ਦਾਰਸਰ ਵੀ ਮੈਂ ਅੰਦਰ ਸੋਫੇ ਤੇ ਨਹੀਂ ਬੈਠ ਸਕਦਾ ਘਰ ਵਾਲੀ ਦੇ ਕੋਲ ਮੈਂ ਕਿਉਂ ਕਹਿੰਦਾ ਸਵੇਰੇ ਉੱਠਦੇ ਆ ਕੌਫੀ ਪੀਣੇ ਆ ਤੇ ਮੈਨੂੰ ਛੱਤੀ ਕੰਮ ਘੜਾ ਦਿੰਦੀ ਆ ਅੱਛਾ ਜਦੋਂ ਕਹਿੰਦਾ ਮੈਂ ਸਾਰਾ ਲੈਕਚਰ ਸੁਣ ਕੇ ਉੱਠ ਕੇ ਚੱਲਣ ਲੱਗਦਾ ਤਾਂ ਕਹਿੰਦੀ ਕਿੱਥੇ ਚੱਲੇ ਆ ਕਹਿੰਦਾ ਮੈਂ ਖਾਬ ਜਿਹੜਾ ਤੂੰ ਕੰਮ ਦੱਸਿਓ ਕਾਰਨ ਚੱਲੇ ਆ ਫਿਰ ਕਹਿੰਦੀ ਅੱਛਾ ਚੱਲ ਜਾ ਅੱਛਾ ਕਹਿੰਦਾ ਹੁਣ ਜਿਹੜੇ ਕੰਮ ਕਰਨੇ ਹਨ ਉਹਨੂੰ ਮੈਂ ਸਿਆਣਾ ਆ ਟਾਈਮ ਤਾਂ ਲੱਗੇ ਜਾਂਦਾ ਫਿਰ ਕਹਦਾ ਮੈਂ ਵਿੰਡੋ ਚੋਂ ਦੇਖਦੀ ਆ ਤੇ ਫੇਰ ਬਾਹਰ ਅਸ ਤੋਂ ਹੁਣ ਬਾਰੀ ਸਾਰੀ ਢੇੜੇ ਲੱਗਾ ਆ। ਵੇ ਆ ਜਾ ਮੇਰੇ ਕੋਲ ਵੀ ਕੁਝ ਬਹਿਲਾ। ਕਹਿੰਦਾ ਮੈਂ ਫੇਰ ਬਹਿਣਾ। ਤੇ ਫੇਰ ਮੈਨੂੰ ਕਹਿੰਦੀ ਉਹ ਤੂੰ ਕੰਮ ਕਰ ਲੈਗਾ ਤਾਂ ਮੈਂ ਕਹਿੰਦੇ ਉਹ ਤਾਂ ਲਗੀਤਾ ਨਹੀਂ। ਕਦੀ ਜਾ ਪਹਿਲਾਂ ਕਰਕੇ ਆ। ਕਹਿੰਦਾ ਮੈਨੂੰ ਸਮਝ ਨਹੀਂ ਲੱਗਦੀ। ਮੈਂ ਫਿਰ ਮੈਂ ਕਹਾ ਯਾਰ ਭਾਲ ਜਿਹੜੀ ਗੱਲ 90 ਸਾਲਾਂ ਚ ਤੈਨੂੰ ਸਮਝ ਨਹੀਂ ਲੱਗੀ। ਸਾਨੂੰ ਕਿੱਥੋਂ ਸਮਝ ਲੱਗ ਜਾਣੀ ਹੈ? ਇਸ ਕਰਕੇ ਇਸ ਕਰਕੇ ਗੱਲਾਂ ਸਮਝ ਵਿੱਚ ਆਉਣੀਆਂ ਵੀ ਨਹੀਂ। ਮੈਚਾ ਨਾ ਆਉਣ ਵੀ ਨਾ ਸੂਵੇ ਸਿਲਸਿਲੇ ਜੇ ਇੱਦੀ ਚੱਲਦੇ ਰਹਿਣ ਜਦੋਂ ਨਾ ਕਪਲ ਸ਼ਰਮਾ ਦੇ ਸ਼ੋਅ ਜਿ ਤੁਸੀਂ ਅਮਤਾ ਭਜਨ ਵਰਗੇ ਜਾਂ ਜਿੰਨੇ ਵੀ ਬੜੇ ਬੜੇ ਐਕਟਰਾਂ ਦੇ ਆ ਸਾਰੇ ਤੁਸੀਂ ਦੇਖਦੇ ਆ ਉਹ ਸਾਰੇ ਗੱਲ ਕਬੂਲ ਕੇ ਜਾਂਦੇ ਆ ਬੇਹਾਂਜੀ ਇਹਨਾਂ ਦੀ ਵੀ ਚਲਦੀ ਆ ਚੱਲਣੀ ਵੀ ਚਾਹੀਦੀ ਆ ਅਸਲ ਵਿੱਚ ਘਰ ਨੂੰ ਚਲਾਉਣੀ ਆ ਭੈਣਾ ਜਿੰਨਾ ਜਿੰਨਾ ਦਿਮਾਗ ਇਹਨਾਂ ਕੋਲ ਹੁੰਦਾ ਨਾ ਬੰਦੇ ਕੋਲ ਇਹਨਾਂ ਦਿਮਾਗ ਨਹੀਂ ਹੁੰਦਾ ਕਿਉਂਕਿ ਤੁਸੀਂ ਮਰਜੀ ਕੋਈ ਗੱਲ ਕਰਕੇ ਦੇਖਿਓ ਈਵਨ ਕਿ ਤੁਹਾਡੀਆਂ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਵੀ ਕੱਢ ਕੇ ਤੁਹਾਡੇ ਮੂਰੇ ਹੀ ਕਰ ਦੇਵਗੀਆਂ ਜਾਨੀ ਬੰਦੇ ਨੂੰ ਲਾਜਵਾਬ ਕਰਕੇ ਤਾਂ ਜਨਾਨੀ ਨੂੰ ਇੰਨੀ ਖੁਸ਼ੀ ਮਿਲਦੀ ਐ ਉਹਨਾਂ ਦੇ ਫੇਸੇਰੇ ਦੇ ਹਾਵ ਭਾਵ ਦੇਖਿਓ ਜਾਨੀ ਇਹਨਾਂ ਚਿਹਰਾ ਖੜੇ ਹੁੰਦਾ ਵੀ ਪਤਾ ਨਹੀਂ ਕਿਹੜੀ ਕਿਹੜਾ ਕਿਲਾ ਜਿੱਤ ਲਿਆ ਯਾਰ ਕਈਆਂ ਦੀਆਂ ਗੱਲਾਂ ਸੁਣ ਕੇ ਨਾ ਹਾਸਾ ਵੀ ਆਉਂਦਾ ਬਹੁਤ ਮਿੱਤਰ ਦੋਸਤ ਆਪਣੇ ਪਰਸਨਲ ਜਿਹੜੇ ਐਕਸਪੀਰੀਅੰਸਾਂ ਸਾਂਝੇ ਕਰਦੇ ਰਹਿੰਦੇ ਆ ਇਹਨਾਂ ਦਾ ਅਸਲ ਮਿੱਠੀਆਂ ਲੜਾਈਆਂ ਹੁੰਦੀਆਂ ਨੋਕ-ਚੋਕ ਆ ਜ਼ਿੰਦਗੀ ਦੀ ਇਹ ਜਿੰਨਾ ਚਿਰ ਜ਼ਿੰਦਗੀ ਚੱਲੀ ਜਾਨੀ ਆ ਹੁਣ ਤੁਹਾਡੇ ਉਹ ਮੈਂ ਇੱਕ ਹੋਰ ਵੀਡੀਓ ਪਾਈ ਸੀ ਤੁਸੀਂ ਦੇਖੀ ਹੋਣੀ ਆ ਵੀ ਜਿਹੜੀ ਉਹ ਕੁੜੀ ਵਿਆਹ ਕਰਾਉਣ ਨੂੰ ਨਾ ਸਮੰਦੀ ਉਹ ਫਿਰ ਵਿਦਵਾਨ ਕੋਲ ਜਾਂਦੀ ਹੈ ਵਿਦਵਾਨ ਨੂੰ ਕਹਿੰਦਾ ਵੀ ਬੀਬਾ ਜੇ ਤੇਰਾ ਬਿਨਾ ਗੱਲੋਂ ਕਿਸੇ ਨਾਲ ਲੜਨ ਨੂੰ ਤਿਲ ਕਰੇ ਤਾਂ ਕਿੰਨਾ ਲੜੂਗੀ ਬੇਸ ਕਰਕੇ ਚੁੱਪ ਕਰਕੇ ਵਿਆਹ ਕਰਵਾ ਲਾ ਔਕੀ ਹੋਮੀ ਕੀ ਉਹ ਕੁੜੀ ਫਿਰ ਵਿਆਹ ਕਰਵਾ ਲੈਂਦੀ ਹੈ ਜਣੀ ਬੰਦੇ ਨਾਲ ਤਾਂ ਕਈ ਵਾਰੀ ਮੈਂ ਦੇਖਿਆ ਵੀ ਬਿਨਾ ਗੱਲੋਂ ਲੜਾਈ ਹੋ ਜਾਂਦੀ ਹੈ ਕੋਈ ਮੁੱਦਾ ਹੁੰਦਾ ਵੀ ਨਹੀਂ ਆਪ ਗੱਲ ਛੇੜ ਕੇ ਗੱਲ ਕਰਕੇ ਤੇ ਹੁਣ ਜਦੋਂ ਕੋਈ ਗੱਲ ਹੋਈ ਆ ਉਥੇ ਕੋਸ਼ਿਸ਼ ਤਾਂ ਬੋਲਣਾ ਹੀ ਆ ਚਲੋ ਜੇ ਤੁਸੀਂ ਇਹ ਚੁੱਪ ਇਹ ਸੋਚ ਲਿਆ ਵੀ ਮੈਂ ਬੋਲਣਾ ਹੀ ਨਹੀਂ ਤਾਂ ਵੀ ਲੜਾਈ ਹੋ ਜਾਣੀ ਆ ਮੈਂ ਤਾਂ ਬੋਲਦਾ ਨਹੀਂ ਜੇ ਬੋਲ ਪੈ ਤਾਂ ਵੀ ਹੋ ਜਾਣੀ ਉਹੀ ਗੱਲ ਭਰਾਵੋ ਉਹ ਖਰਬੂਜਾ ਸ਼ੂਰੇ ਤੇ ਡਿਗੇ ਜਾਂ ਸ਼ੂਰਾ ਖਰਬੂਜੇ ਤੇ ਡਿਗੇ ਕੱਟਿਆ ਖਰਬੂਜੇ ਨੇ ਹੀ ਜਾਣਾ ਅੱਛਾ ਐਦਾਂ ਵੀ ਹੈ ਨਹੀਂ ਵੀ ਸਿਰਫ 1 2 ਦੇ ਘਰ ਹੁੰਦੀ ਆ ਮੈਂ ਤੁਹਾਨੂੰ ਦੱਸਿਆ ਵੀ 2% ਘਰ ਹੋਊਗੇ ਜੇ ਤੇ ਨਹੀਂ ਹੁੰਦੀ ਨਾ ਸੰਤਖ ਰਹੂਗਾ ਇਹ ਹੋਣੀ ਚਾਹੀਦੀਆਂ ਇੱਕ ਜ਼ਿੰਦਗੀ ਦੀ ਖੁਸ਼ਹਾਲ ਜ਼ਿੰਦਗੀ ਦੀ ਨਿਸ਼ਾਨੀ ਆ ਉਹ ਕਹਿੰਦੇ ਨੇ ਵੀ ਟੋਕਰੀ ਵਿੱਚ ਦੋ ਭਾਂਡੇ ਖੜਕਣੇ ਆ ਨਾਲੇ ਇਹ ਲੜਾਈਆਂ ਜਿਹੜੀ ਇਹ ਮਨਚਰੀ ਰਹਿਣੀਆਂ ਹੋਣੀਆਂ ਓਕੇ ਸੱਸ ਤੇ ਨਨਾਨ ਦੀ ਲੜਾਈ ਸੱਸ ਨਨਾਨ ਕਹਿੰਦਾ ਸੌਰੀ ਨਨਾਨ ਤੇ ਭਝਾਈ ਦੀ ਲੜਾਈ ਸੱਸ ਬਹੂ ਦੀ ਲੜਾਈ ਆਪਸ ਵਿੱਚ ਭਰਾਵਾਂ ਦੀਆਂ ਵੀ ਹੋਣੀਆਂ ਆ ਪੇ ਪੁੱਤ ਦੀਆਂ ਵੀ ਹੋਣੀਆਂ ਆ ਉਹ ਤੇ ਦੇਖੋ ਵੀ ਕਹਿਆ ਤਾਂ ਭਰਾ ਭਰਾ ਐਨੂੰ ਔਖੇ ਫਿੱਕੇ ਹੋ ਗਿਆ ਥੋੜੇ ਚਿਰ ਬਾਅਦ ਨੋਰਮਲ ਪੇ ਪੁੱਤ ਰਾਤ ਨੂੰ ਸੌਣ ਲੱਗੇ ਆ ਔਖੇ ਫਿੱਕੇ ਹੋ ਕੇ ਸਵੇਰੇ ਉੱਠ ਕੇ ਫੇਰ ਨੋਰਮਲ ਹੋ ਆ ਨੋ ਸੱਸਾ ਲੜਾਈ ਹੋ ਗਈ ਗੱਲਬਾਤ ਹੋ ਗਈ ਤੂੰ ਤੂੰ ਮੈਂ ਹੋ ਗਈ ਸ਼ਾਮ ਨੂੰ ਫੇਰ ਇੱਕੋ ਹੀ ਆ ਮਾਵਾਂ ਧੀਆਂ ਹੀ ਹੁੰਦੀਆਂ ਨਨਦ ਪਰਝਾਈ ਆ ਹੁਣ ਜਿਹੜੀ ਨਨਦ ਆ ਜਦੋਂ ਉਹ ਖੁਦ ਪਰਝਾਈ ਬਣ ਕੇ ਜਾਂਦੀ ਆ ਤਾਂ ਉਹਦੀ ਵੀ ਅੱਗੇ ਇਹ ਕੇਸ ਚੱਲਦੇ ਆ ਸੱਸਾ ਕਹਿੰਦੀਆਂ ਮੁੰਡਾ ਮੇਰਾ ਬਹੂ ਦੇ ਮਗਰ ਲਗਾਇਆ ਭੈਣ ਕਹਿੰਦੀ ਹੈ ਭਰਾ ਸਾਡਾ ਭਾਬੀ ਦੇ ਮਗਰ ਲੱਗਾ ਆ ਅ ਸੱਸ ਆਪਣਾ ਭੁੱਲ ਗਈ ਜੀ ਨੇ ਮੁੰਡੇ ਦਾ ਪੇ ਆਪਣੇ ਮਗਰ ਲਾਇਆ ਨਨਦ ਆਪਣਾ ਭੁੱਲ ਗਈ ਜੀ ਨੇ ਮੁੰਡੇ ਦਾ ਚੀਚਾ ਆਪਣੇ ਮਗਰ ਲਾਇਆ ਇਹ ਭਾਈ ਇੱਕ ਇਦਾਂ ਨਹੀਂ ਹੈ ਇਹ ਔਰਤ ਜਾਤ ਨੂੰ ਹੀ ਵਰਦਾਨ ਵਾ ਕਿ ਉਹਨੇ ਬੰਦਾ ਮਗਰ ਲਾ ਕੇ ਹੀ ਰੱਖਣਾ ਸੋ ਇਹ ਚੀਜ਼ਾਂ ਆ ਜ਼ਿੰਦਗੀ ਦਾ ਹਿੱਸਾ ਆ ਇਹਨਾਂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ ਇਹਨਾਂ ਬਾਰੇ ਮोटे ਮਾਨ ਮੂਟਾ ਬਹ ਹੁੰਦੇ ਆ ਰੋਟੀ ਖਾਣ ਲੱਗਿਆ ਖਤਮ ਹੋ ਜਾਂਦੇ ਹੁੰਦੇ ਆ ਜ਼ਿੰਦਗੀ ਆ ਇਹ ਜ਼ਿੰਦਗੀ ਦੇ ਦੋ ਪਹੀਏ ਆ ਚੱਲੀ ਜਾਣੇ ਆ ਮੇਰੀ ਵੀਰਾਂ ਨੂੰ ਭਰਾਵਾਂ ਨੂੰ ਬੇਨਤੀ ਆ ਅਦੀਨਗੀ ਕਬੂਲ ਲਿਆ ਕਰੋ ਚੁੱਪ ਕਰ ਜਾ ਕਰੋ ਹੱਸ ਲਿਆ ਕਰੋ ਹੱਸ ਕੇ ਸਾਰਦਿਆ ਕਰੋ ਠੀਕ ਆ ਇਹ ਟਾਈਮ ਜਿਹੜਾ ਰੋਜ਼ ਹੀ ਆਉਣਾ ਆ ਕਈ ਵਿਰ ਤਾਂ ਦਿਨ ਚ ਚਾਰ ਚਾਰ ਵਾਰੀ ਆ ਜਾਂਦਾ ਕੋਸ਼ਿਸ਼ ਕਰਿਆ ਕਰੋ ਉਹਨੂੰ ਹੱਸ ਕੇ ਲੰਘਾ ਦਿਆ ਕਰੋ ਸੀਰੀਅਸ ਲੈਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਖੁਸ਼ ਰਹਿਆ ਕਰੋ ਤੁਹਾਡੀ ਚੜ੍ਹਦੀ ਕਲਾ ਲਈ ਹੌਸਲਾ ਫਿਜਾਈ ਲਈ ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਤੁਸੀਂ ਸਾਰੇ ਠੀਕ ਠਾਕ ਰਹੋ ਖੁਸ਼ ਰਹੋ ਖੁਸ਼ਹਾਲ ਰਹੋ ਬੀਬੀਆਂ ਭੈਣਾਂ ਨੂੰ ਬੇਨਤੀ ਆ ਤੁਸੀਂ ਆਪਣਾ ਸੁਭਾਅ ਨਾ ਚੇਂਜ ਕਰਿਓ ਐਦਾਂ ਹੀ ਚੱਲੀ ਜਾਂਦੇ ਹੋ ਕੰਮ ਬਸ ਸਕੈ ਰੱਖੋ ਕਾਹ ਨੂੰ ਚੰਗਾ ਜੀ ਵੀਡੀਓ ਦੇਖਣ ਲਈ ਆਪ ਸਭ ਦਾ ਦੀਪੇ ਵੱਲੋਂ ਬਹੁਤ ਬਹੁਤ ਧੰਨਵਾਦ ਜੇ ਵੀਡੀਓ ਜੇ ਚੰਗੀ ਲੱਗੀ ਜੇ ਸੱਚੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਸਸਰੀ ਕਾਲ ਜੀ